ਸਾਬਣ ਤੋਂ ਬਗੈਰ ਆਪਣੇ ਤਨ ਦੀ, ਆਪਣੇ ਵਸਤਰਾਂ ਦੀ ਮੈਲ ਧੋਈ ਹੈ। ਉਸੇ ਤਰ੍ਹਾਂ ਹੀ ਭਾਈ ਬਾਣੀ ਜੋ ਸਤ ਸੰਗਤ ਦੇ ਵਿੱਚ, ਸਤ ਸੰਗਤ, ਸਤ ਦਾ ਭਾਵ ਹੀ ਕੀ ਹੈ? ਜਿੱਥੇ ਕੇਵਲ ਤੋਂ ਕੇਵਲ ਵਾਹਿਗੁਰੂ ਨਿਰੰਕਾਰ ਦੀ ਗੱਲ ਹੋ ਰਹੀ ਹੈ, ਕੇਵਲ ਤੋਂ ਕੇਵਲ ਵਾਹਿਗੁਰੂ ਨਿਰੰਕਾਰ ਨੂੰ ਧਿਆਇਆ ਜਾ ਰਿਹਾ ਹੈ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀ। ਕੇਵਲ ਤੋਂ ਕੇਵਲ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਉਹੀ ਮਨ ਦੇ ਵਿੱਚ ਹੋਵੇ, ਉਸ ਤੋਂ ਇਲਾਵਾ ਕੋਈ ਵੀ ਦੁਨਿਆਵੀ ਝਮੇਲਾ, ਕੋਈ ਵੀ ਇਸ ਤਰ੍ਹਾਂ ਦੀ ਦੁਨਿਆਵੀ ਵਾਰਤਾਲਾਪ ਜਿਹਦਾ ਮਹੱਤਵ ਕੇਵਲ ਤੋਂ ਕੇਵਲ ਸੰਸਾਰ ਨਾਲ ਹੈ, ਉਹ ਸਤ ਸੰਗਤ ਨਹੀਂ ਹੈ। ਕਈ ਵਾਰ ਦੇਖਦੇ ਹਾਂ ਆਪਾਂ ਕਿ ਮਹਾਰਾਜ ਦੇ ਪ੍ਰਕਾਸ਼ ਕਿਤੇ ਕੋਈ ਕੋਈ ਵੀ ਪ੍ਰੋਗਰਾਮ ਹੁੰਦਾ, ਉਹ ਜਦ ਤੱਕ ਧਾਰਮਿਕ ਪ੍ਰੋਗਰਾਮ ਹੈ, ਜਦ ਤੱਕ ਉੱਥੇ ਕਥਾ ਗੁਰਬਾਣੀ ਦੀ ਹੋ ਰਹੀ ਹੈ, ਕੀਰਤਨ ਗੁਰਬਾਣੀ ਦਾ ਹੋ ਰਿਹਾ ਹੈ, ਇਸ ਤੋਂ ਉਪਰੰਤ ਜੋ ਸੱਜਣ ਬੋਲਦੇ ਹਨ, ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਇਹ ਵੀ ਸ਼ਰਧਾਂਜਲੀ ਦੇਣਗੇ, ਵੀ ਉਹ ਪੁਰਖ ਉਹ ਸਤ ਸੰਗਤ ਵਿੱਚ ਨਹੀਂ ਆਉਂਦੇ। ਉਹਨਾਂ ਨੇ ਉਸ ਸ਼ਖਸ ਦੀ ਉਪਮਾ ਕਰਨੀ ਹੁੰਦੀ ਹੈ ਜਿਸ ਦੇ ਪਰਥਾਏ ਆਏ ਹੋਏ ਹਨ, ਕਿ ਜਿਸ ਕਾਰਨ ਆਏ ਹਨ, ਭਾਵੇਂ ਕੋਈ ਪੁਰਾਣੀ ਚੜ੍ਹਾਈ ਕਰ ਗਿਆ ਉਹਦੇ ਪਰਥਾਏ ਆਏ ਹੈ, ਜਾਂ ਕਿਸੇ ਹੋਰ ਖਾਸ ਮੰਨ ਲਓ ਕਿਸੇ ਦੀ ਕੋਈ ਤਰੱਕੀ ਹੋਈ ਹੈ ਉਹਦੇ ਗੁਣ ਗਾਣ ਗਾਣ ਕੇ, ਉਹ ਸਤ ਸੰਗਤ ਵਿੱਚ ਐਡ ਨਹੀਂ ਹੁੰਦੀ, ਇਨਕਲੂਡ ਨਹੀਂ ਹੁੰਦੀ। ਸਤ ਸੰਗਤ ਵਿੱਚ ਤਾਂ ਕੇਵਲ ਤੋਂ ਕੇਵਲ ਉਹੀ ਘੜੀਆਂ ਪ੍ਰਵਾਨ ਹੈ ਜਿਸ ਘੜੀ ਦੇ ਵਿੱਚ ਪਰਮਾਤਮਾ ਦਾ ਅਸੀਂ ਨਾਮ ਜਪਦੇ ਹਾਂ, ਬੰਦਗੀ ਕਰਦੇ ਹਾਂ। ਸਤ ਸੰਗਤ ਵਿੱਚ ਆਏ ਹਾਂ, ਸਤ ਸੰਗਤ ਕੀਤੀ ਹੈ। ਜਿਸ ਤਰ੍ਹਾਂ ਪਾਣੀ ਤੋਂ ਬਗੈਰ ਨਾ ਤਨ ਦੀ ਮੈਲ ਉਤਰਦੀ ਹੈ, ਨਾ ਹੀ ਕੱਪੜਿਆਂ ਦੀ ਮੈਲ ਉਤਰਦੀ ਹੈ, ਉਸੇ ਤਰ੍ਹਾਂ ਹੀ ਬਾਣੀ ਤੋਂ ਬਗੈਰ ਨਾ ਹੀ ਮਨ ਨੇ ਸ਼ੁੱਧ ਹੋਣਾ, ਨਾ ਹੀ ਇਸ ਆਤਮਾ ਉੱਤੇ ਜੋ ਲੱਗੇ ਹੋਏ ਧੱਬੇ ਦਾਗ ਹੈ ਨਿਗੋਰੇਪਨ ਦੇ, ਕਿ ਜੋ ਨੁਗਰਾਪਨ ਹੈ ਨਾ, ਕਿਉਂ ਹਿਸਾਬ ਕਿਤਾਬ ਸਾਰੇ ਆਤਮਾ ਦੇ ਕੋਲੇ ਨੇ, ਇਸ ਨੇ ਹੀ ਦੇਣੇ ਹੁੰਦੇ। ਇਸ ਨੂੰ ਦੇਖਣਾ ਕਿ ਆਤਮਾ ਤੂੰ ਗੁਰੂ ਵਾਲੀ ਬਣ ਕੇ ਵਾਪਸ ਆਈ ਹੈ ਜਾਂ ਨੁਗਰੀ ਹੈ। ਨਾ ਉੱਥੇ ਮਨ ਜਾਂਦਾ, ਨਾ ਸਰੀਰ ਜਾਂਦਾ, ਉੱਥੇ ਕੇਵਲ ਤੋਂ ਕੇਵਲ ਆਤਮਾ ਨੂੰ ਦੇਖੀ ਜਾਂਦਾ ਵੀ ਸ਼ੁੱਧ ਹੋਈ ਹੈ ਕਿ ਨਹੀਂ ਹੋਈ। ਹੁਣ ਆਤਮਾ ਨੂੰ ਨਾਮ ਦੇ ਰੰਗ ਵਿੱਚ ਰੰਗਣਾ ਹੈ ਕੇਵਲ ਤੋਂ ਕੇਵਲ ਸਤ ਸੰਗਤ, ਕਿ ਸਤ ਦਾ ਸੰਗਤ ਕੀਤਿਆਂ ਹੀ ਇਸ ਨੂੰ ਨਾਮ ਦੇ ਰੰਗ ਵਿੱਚ ਰੰਗਿਆ ਜਾ ਸਕਦਾ ਹੈ। ਦੂਸਰਾ ਕੋਈ ਉਪਰਾਲਾ ਨਹੀਂ ਹੈ, ਦੂਸਰਾ ਕੋਈ ਮੈਥਡ ਨਹੀਂ ਹੈ, ਕਿ ਕੋਈ ਐਸਾ ਤਰੀਕਾ ਨਹੀਂ ਹੈ ਕਿ ਜਿਸ ਤੋਂ ਬਗੈਰ ਅਸੀਂ ਆਤਮਾ ਨੂੰ ਨੁਗਰੇਪਨ ਦੀ ਜੂੜ ਤੋਂ ਖਤਮ ਕਰ ਸਕੀਏ, ਇਸ ਨੂੰ ਮਿਟਾ ਸਕੀਏ। ਇਸ ਨੂੰ ਕੇਵਲ ਤੋਂ ਕੇਵਲ ਸਤ ਸੰਗਤ ਜਿਹੜੀ ਮਿਲਦੀ ਭਾਗਾਂ ਨਾਲ। ਮਿਲਦੀ ਕਦੋਂ ਹੈ? ਜਦੋਂ ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵਿਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਿਸ ਤਰ੍ਹਾਂ ਬਹੁਤ ਕਰਮ ਕੀਤੇ ਆ, ਮਾੜੇ ਕੀਤੇ ਆ, ਕਿਸ ਨੇ ਕੀਤੇ ਆ? ਗਣਕਾ ਪਾਪਣ ਹੋਏ ਕੇ। ਗਣਕਾ ਇੱਕ ਇਸਤਰੀ ਦਾ ਨਾਮ ਹੈ। ਕਹਿੰਦੇ ਉਹਨੇ ਕੇਵਲ ਤੋਂ ਕੇਵਲ ਸੰਸਾਰਕ ਸੁੱਖ, ਭਾਵੇਂ ਤਨ ਦੇ ਸੁੱਖ ਹੈ, ਮਨ ਦੇ ਸੁੱਖ ਹੈ, ਮਾਇਆ ਵਾ, ਲਾਲਚ ਹੈ, ਉਹ ਸਾਰੇ ਮੰਦ ਕਰਮ ਕਰਦੀ ਸੀ ਜਿਹੜੇ ਗੁਰਮਤਿ ਦੇ ਅਨੁਕੂਲ ਨਹੀਂ ਹੈ, ਜਿਨ੍ਹਾਂ ਨੂੰ ਗੁਰਮਤਿ ਦੀ ਪ੍ਰਵਾਨਗੀ ਨਹੀਂ ਹੈ। ਗਣਕਾ ਪਾਪਣ ਹੋਏ ਕੇ ਗਲ ਹਾਰ ਪਾਪਾਂ ਦਾ ਪਰੋਤਾ। ਕਹਿੰਦੇ ਇੰਨੇ ਪਾਪ ਕੀਤੇ, ਪਾਪ ਕੀਤੇ ਤੇ ਪਾਪੀਆਂ ਵਾਸਤੇ ਨਾਮ ਆਇਆ। ਭਗਤ ਰਵਿਦਾਸ ਜੀ ਫਰਮਾਨ ਕਰਦੇ, ਜੋ ਪੇ ਹਵਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਜੇ ਮੈਂ ਪਾਪੀ ਹਾਂ, ਜੇ ਮੈਂ ਮਰੀਜ਼ ਹਾਂ, ਡਾਕਟਰ ਤਾਂ ਹੀ ਆਏ ਨੇ, ਤਾਂ ਹੀ ਔਸ਼ਧੀ ਆਈ ਹੈ, ਤਾਂ ਹੀ ਦਵਾਈਆਂ ਆਈਆਂ। ਜੇ ਕੋਈ ਬਿਮਾਰੀ ਨਾ ਹੋਵੇ ਤਾਂ ਡਾਕਟਰ ਉਹ ਦਵਾਈਆਂ ਕੀ ਕਰਾਂਗੇ ਅਸੀਂ? ਬੇਮਤਲਬ ਹੈ ਨਾ। ਜੇ ਸੰਸਾਰ ਵਿੱਚ ਪਾਪੀ ਨੇ ਤੇ ਪਾਪੀਆਂ ਦੇ ਉਧਾਰ ਵਾਸਤੇ ਹੀ ਗੁਰਬਾਣੀ ਆਈ। ਪਾਪ ਕੀਤੇ ਹੈ ਪਰ ਸ਼ਰਨ ਆ ਜਾ, ਮਿਟਾ ਲਾ ਪਾਪਾਂ ਨੂੰ। ਜਿਸ ਦਿਨ ਤੇਰੇ ਭਾਗ ਚੰਗੇ ਹੋਏ, ਤੇਰੇ ਮਨ ਵਿੱਚ ਪਤਾ ਨਹੀਂ ਕਿਹੜੇ ਸ਼ਬਦ ਨੇ ਵਾਰ ਕਰ ਦੇਣਾ ਕਿ ਤੂੰ ਸਭ ਕੁਝ ਛੱਡ ਕੇ ਭਾਈ, ਤਿਆਗ ਕੇ ਕੇਵਲ ਤੋਂ ਕੇਵਲ ਸੱਚੀ ਭਗਤੀ ਬੰਦਗੀ ਵੱਲ ਲੱਗ ਜਾਣਾ।
ਕਿ ਕੇਵਲ ਤੋਂ ਕੇਵਲ ਸੱਚ ਦੀ ਗੱਲ ਕਰੇਗਾ। ਹੁਣ ਸੱਜਣ ਠੱਗ ਵਰਗੇ, ਉਹਨਾਂ ਤੇ ਐਸਾ ਪ੍ਰਭਾਵ ਪਿਆ ਕਿ ਸਾਰਾ ਕੁਝ ਜੋ ਲੁੱਟਿਆ ਸੀ ਸਭ ਕੁਝ ਗਰੀਬਾਂ ਦਾਨ ਕਰਕੇ ਕੇਵਲ ਤੋਂ ਕੇਵਲ ਇੱਕ ਸੇਵਾ ਚ ਲੱਗ ਗਿਆ। ਜੋ ਵੀ ਉਸਨੇ ਕਮਾਉਣਾ ਰੁੱਖੀ ਮਿੱਸੀ ਉਸ ਤਰ੍ਹਾਂ ਦੀ ਸੇਵਾ ਕਰਨੀ, ਭਜਨ ਬੰਦਗੀ ਕਰਨੀ, ਮਾਰਗ ਸੀ ਗੁਰੂ ਨਾਨਕ ਸਾਹਿਬ। ਕੌਡੇ ਰਖਸ਼ ਵਰਗੇ, ਮਾਖੋ ਦੈਤ ਵਰਗੇ ਭਾਈ, ਜਿਨ੍ਹਾਂ ਨੇ ਗੁਰਾਂ ਦੀ ਸ਼ਰਨ ਵਿੱਚ ਆ ਕੇ ਨਿਮਰਤਾ ਨਾਲ ਸੀਸ ਝੁਕਾ ਦਿੱਤਾ, ਭਾਵ ਅੱਜ ਤੋਂ ਬਾਅਦ ਗੁਰੂ ਤੇਰੀ ਹੈ। ਉਹ ਮਾਧੋ ਦਾਸ ਵੈਰਾਗੀ ਸੀ ਭਾਈ, ਜਿਹਦੇ ਨਾਂ ਤੋਂ ਵੱਡੇ ਵੱਡੇ ਭੈ ਖਾਂਦੇ ਸੀ, ਡਰਦੇ ਸੀ ਭਾਈ, ਕਿ ਉਹਦੇ ਆਸ਼ਰਮ ਦੇ ਅੱਗੇ ਚ ਵੀ ਡਰਦਾ ਨਹੀਂ ਕੋਈ ਨਿਕਲਦਾ ਸੀ। ਕੌਣ? ਭਾਵ ਕਿ ਜਿਨ੍ਹਾਂ ਦਾ ਥੋੜਾ ਬਹੁਤ ਭਜਨ ਬੰਦਗੀ ਨਾਲ ਰਾਬਤਾ ਹੁੰਦਾ ਸੀ ਜਾਂ ਉਹ ਇਸ ਤਰ੍ਹਾਂ ਦੇ ਕਰਮ ਕਰਦੇ ਸਨ, ਉਹ ਡਰਦੇ ਸੀ ਪਤਾ ਨਹੀਂ ਇਹਨੇ ਕਿਹੜਾ ਸਾਨੂੰ ਸਵਾਲ ਕਰ ਦੇਣਾ, ਕਿ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ ਭਾਈ, ਬੜਾ ਤਾਕਤਵਰ ਸੀ। ਪਰ ਜਿਸ ਦਿਨ ਇੱਕ ਸੱਚੇ ਗੁਰੂ ਦੀ ਉਹਦੀ ਭਾਲ ਖਤਮ ਹੋ ਗਈ, ਉਹ ਲੱਭਦਾ ਫਿਰਦਾ ਸੀ ਕਿ ਉਹ ਸੱਚਾ ਗੁਰੂ ਮੈਨੂੰ ਕਦੋਂ ਮਿਲੇਗਾ, ਜੋ ਕਦੇ ਆਇਆ ਸੀ ਭਾਈ ਚੌਦਾਂ ਸੌ ਉਣਹੱਤਰ ਈਸਵੀ ਨੂੰ, ਭਾਵ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ। ਮੇਰੀ ਮੁਲਾਕਾਤ ਕਦੋਂ ਹੋਵੇਗੀ ਉਸ ਰੂਹਾਨੀ ਰੂਹ ਦੀ, ਕਿ ਉਸ ਦੇ ਮੈਂ ਦੀਦਾਰ ਕਿਸ ਤਰ੍ਹਾਂ ਕਰਾਂਗਾ। ਉਹੀ ਸੱਚਾ, ਸਭ ਝੂਠੇ ਹੈ, ਪਤਾ ਸੀ ਆਉਣਗੇ, ਕਦੋਂ ਆਉਣਗੇ ਪਤਾ ਨਹੀਂ। ਪਰਖ ਪਰਖ ਕੇ ਦੇਖਦਾ ਵਾ ਕਿ ਆਪਾਂ ਵੀ ਜਿਸ ਤਰ੍ਹਾਂ ਭਾਈ ਕੋਈ ਸਮਾਨ ਖਰੀਦਦੇ ਹਾਂ, ਕੱਪੜਾ ਖਰੀਦਦੇ ਹਾਂ, ਫਲ ਫਰੂਟ ਖਰੀਦਦੇ ਹਾਂ, ਪਰਖ ਪਰਖ ਕੇ ਲੈਂਦੇ ਹਾਂ ਨਾ। ਪਰ ਗਲਤੀ ਕਰ ਦਿੰਦੇ ਇੱਕ ਜਗ੍ਹਾ ਤੇ ਆ ਕੇ ਕਿ ਜਦੋਂ ਗੁਰੂ ਧਾਰਨ ਕਰਦਾ ਉਦੋਂ ਨਹੀਂ ਪਰਖ ਕਰਨਾ, ਉਹ ਤਾਂ ਕੇਵਲ ਤੋਂ ਕੇਵਲ ਸਾਨੂੰ ਲਾਲਚ ਦਿਖਦਾ, ਕੇਵਲ ਤੋਂ ਕੇਵਲ ਲਾਲਚ ਦਿਖਦਾ। ਪਰ ਮਾਧੋ ਦਾਸ ਵੈਰਾਗੀ, ਉਹਨੂੰ ਤਾਂ ਸੱਚ ਦੀ ਭਾਲ ਸੀ। ਉਹ ਤਾਂ ਹਰੇਕ ਨੂੰ ਜੋ ਵੀ ਸੰਤ ਮਹਾਤਮਾ ਸਾਧੂ ਹੋਣਾ ਸਭ ਨੂੰ ਪਰਖ ਕੇ ਦੇ ਦੇ ਕਿ ਤੂੰ ਸੱਚਾ ਜਾਂ ਝੂਠਾ, ਤੇਰੇ ਕੋਲ ਮੇਰੇ ਨਾਲੋਂ ਵੱਧ ਵਾਲਾ ਗਿਆਨ ਹੈ ਜਾਂ ਘੱਟ ਵਾਲਾ ਹੈ। ਜੇ ਤੂੰ ਘੱਟ ਵਾਲਾ ਤਾਂ ਮੈਂ ਤੇਰੇ ਤੋਂ ਕੀ ਕੰਮ। ਉਹ ਪਰਖ ਪਰਖ ਕੇ ਦੇਖਦਾ। ਪਰ ਇੱਕ ਦਿਨ ਐਸਾ ਸਮਾਂ ਆਇਆ ਕਿ ਉਹਦੀ ਭਾਈ ਜੋ ਅੰਦਰ ਦੀ ਇੱਛਾ ਸੀ, ਜੋ ਭਾਵਨਾ ਸੀ ਸੱਚੇ ਗੁਰੂ ਨੂੰ ਮਿਲਣ ਦੀ, ਤੇ ਅੱਜ ਉਹਦੀ ਪੂਰੀ ਹੋਣ ਲੱਗੀ ਹੈ ਭਾਈ। ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਸਾਹਿਬ ਦੀ ਧਰਤੀ ਤੇ ਪਹੁੰਚੇ ਹਨ, ਉਸੇ ਆਸਣ ਤੇ ਜਾ ਕੇ ਸਜ ਗਏ, ਉੱਥੇ ਹੀ ਬੈਠ ਕੇ ਜਾ ਕੇ, ਕਿ ਜਿਹਦੇ ਦਰ ਦੇ ਅੱਗੇ ਜੀ ਗੁਜ਼ਰਨਾ ਕੋਈ ਸਾਧੂ ਸੰਤ ਮਹਾਤਮਾ ਜਾਂ ਧਰਮੀ ਬੰਦਾ ਭੈ ਖਾਂਦਾ ਸੀ, ਉਹਦੇ ਆਸਣ ਤੇ ਹੀ ਗੁਰੂ ਪਾਤਸ਼ਾਹ ਬੈਠ ਗਏ।
ਤੇ ਜਦੋਂ ਜਾ ਕੇ ਦੱਸਿਆ ਮਾਧੋ ਦਾਸ ਵੈਰਾਗੀ ਨੂੰ ਦੇ ਚੇਲਿਆਂ ਨੇ ਕਿ ਤੁਹਾਡੇ ਆਸਣ ਤੇ ਕੋਈ ਸ਼ਖਸ ਆ ਕੇ ਬਹਿ ਗਿਆ, ਲੱਗਿਆ ਜਿਉਂ ਆਪਣੀਆਂ ਤਾਕਤਾਂ ਵਰਤਨ ਦੈਵੀ ਸ਼ਕਤੀਆਂ, ਪਰ ਰਿੱਧ ਸਿੱਧ ਨਾਵੇ ਕੀਤਾ ਸੀ। ਜਿਹੜੇ ਨਾਮ ਜਪਦੇ ਆ ਨਾ, ਇਹ ਰਿੱਧੀਆਂ ਸਿੱਧੀਆਂ ਇਹਨਾਂ ਦੇ ਚਰਨਾਂ ਦੀਆਂ ਦਾਸੀਆਂ ਹੁੰਦੀਆਂ, ਇਹਨਾਂ ਤੇ ਅਸਰ ਨਹੀਂ ਕਰ ਸਕਦੀਆਂ। ਕਿ ਸਭ ਤੋਂ ਉੱਤਮ ਨਾਮ ਹੈ, ਜਿਹਦੇ ਕੋਲ ਪ੍ਰਮਾਤਮਾ ਦਾ ਭਜਨ ਹੈ, ਬੰਦਗੀ ਹੈ, ਉਹਦੇ ਅੱਗੇ ਰਿੱਧ ਸਿੱਧ ਸਾਰੀਆਂ ਹੀ ਭਾਈ ਉਹਦੀਆਂ ਗੁਲਾਮ ਹੁੰਦੀਆਂ, ਦਾਸੀਆਂ ਹੋ ਜਾਂਦੀਆਂ ਚਰਨਾਂ ਦੀ। ਹੁਣ ਸਾਰੀਆਂ ਸ਼ਕਤੀਆਂ ਵਰਤ ਲਈਆਂ, ਆਸਣ ਜਿਉਂਦਾ ਤਿਉਂ ਆ ਭਾਈ। ਫਿਰ ਆ ਕੇ ਸ਼ਾਨੀ ਆ ਗਿਆ, ਮਨ ਚ ਆ ਗਿਆ ਵੀ ਸ਼ਾਇਦ ਅੱਜ ਮੇਰੀ ਮਨੋਕਾਮਨਾ ਪੂਰਨ ਹੋਣੀ ਹੈ, ਜਿਹਦੇ ਮੈਂ ਦਰਸ਼ਨ ਕਰਨੇ ਸੀ ਉਹ ਸ਼ਾਇਦ ਅੱਜ ਆ ਗਿਆ। ਚੱਲਦੇ ਆ, ਆ ਕੇ ਵੀ ਬੜਾ ਕੁਛ ਕੀਤਾ ਭਾਈ, ਪਰ ਨਾ ਗੱਲ ਬਣੀ। ਆਖਰ ਨੂੰ ਸ਼ਾਨੀ ਡਿੱਗ ਪਿਆ, ਸਤਿਗੁਰੂ ਜੀ ਇੰਨੀ ਦੇਰ ਲਾਤੀ, ਇੰਨੀ ਦੇਰ ਲਾਤੀ ਤੁਸੀਂ ਇੱਕ ਨਿਮਾਣੇ ਦੀ ਅਰਦਾਸ ਬੇਨਤੀ ਸੁਣਨ ਨੂੰ ਬਹੁਤ ਸਮਾਂ ਲਾਤਾ ਤੁਸੀਂ ਦਰਸ਼ਨ ਦੇਣ ਨੂੰ, ਬਹੁਤ ਚਿਰ ਦਾ ਤੁਹਾਡੀ ਆਸ ਵਿੱਚ ਬੈਠਾ ਪਿਤਾ ਜੀ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਭ ਜਾਣਦੇ ਆ ਮਾਧੋ ਦਾਸ ਵੈਰਾਗੀ ਦੀ ਜੋ ਅੰਦਰ ਦੀ ਭਾਵਨਾ ਸੀ। ਤੇ ਉਸ ਤੋਂ ਉਪਰੰਤ ਉਸ ਨੂੰ ਭਾਈ ਸਿੰਘ ਸਜਾਇਆ ਗਿਆ, ਅੰਮ੍ਰਿਤ ਛਕਾਇਆ ਗਿਆ, ਨਾਮ ਰੱਖਿਆ ਭਾਈ ਗੁਰਮੁਖ ਸਿੰਘ। ਕਹਿੰਦੇ ਨਹੀਂ ਜੀ, ਮੈਂ ਗੁਰਮੁਖ ਨਹੀਂ ਬਣਨਾ, ਅੱਜ ਤੋਂ ਮੈਂ ਤੁਹਾਡਾ ਬੰਦਾ ਹਾਂ। ਮਾਧੋ ਦਾਸ ਵੈਰਾਗੀ ਤੋਂ ਅੰਮ੍ਰਿਤ ਛਕ ਕੇ ਭਾਈ ਗੁਰਮੁਖ ਸਿੰਘ ਬਣੇ ਆ, ਪਰ ਕਹਿੰਦੇ ਮੈਨੂੰ ਇਹ ਨਾਮ ਨਹੀਂ, ਮੈਨੂੰ ਇਹ ਚਾਹੀਦਾ ਮੈਂ ਤੁਹਾਡਾ ਦਾਸ, ਤੁਹਾਡਾ ਬੰਦਾ ਬਣ ਕੇ ਰਹਾਂ, ਮੈਨੂੰ ਬੰਦਾ ਹੀ ਕਹੋ, ਮੈਂ ਤੁਹਾਡਾ ਹੀ ਬੰਦਾ ਜੀ। ਕਹਿੰਦੇ ਠੀਕ ਹੈ ਫਿਰ ਆ ਤਾਂ ਫਿਰ ਬੰਦਿਆਂ ਵਾਲੇ ਹੀ ਕੰਮ ਕਰ। ਫਿਰ ਕਿਸ ਤਰ੍ਹਾਂ ਭਾਈ ਆ ਕੇ ਉਹਨਾਂ ਨੇ ਇਸ ਜੁਰਮ ਨੂੰ ਠੰਡ ਪਾਈ, ਰੋਕੇ ਆ, ਕਿਵੇਂ ਸਰਹੰਦ, ਸਢੌਰਾ, ਹੋਰ ਕਿੰਨੀਆਂ ਜਗ੍ਹਾ ਦੇ ਉੱਤੇ ਗੁਰੂ ਨਾਨਕ ਨਾਮ ਦਾ ਸਿੱਕਾ ਚਲਾਇਆ। ਉਸ ਤੋਂ ਬਾਅਦ ਭਾਈ ਸਾਰੀਆਂ ਕੁਰਬਾਨੀਆਂ, ਉਹਨਾਂ ਦੀਆਂ ਸ਼ਹਾਦਤਾਂ, ਇੱਕ ਵੱਖਰਾ ਇਤਿਹਾਸ ਹੋ ਜਾਂਦਾ ਹੈ। ਸੱਚੇ ਗੁਰੂ ਨੂੰ ਲੱਭਦਿਆਂ ਲੱਭਦਿਆਂ ਅੱਜ ਕਰਮ ਸੀ ਭਾਈ ਜਾਗ ਗਏ, ਜਿਸ ਤਰ੍ਹਾਂ ਮਾਧੋ ਦਾਸ ਵੈਰਾਗੀ ਦੇ ਜਾਗੇ ਸੀ ਭਾਈ, ਉਸੇ ਤਰ੍ਹਾਂ ਹੀ ਜਿਹੜੀ ਆ ਪਿੰਗਲਾ ਸੀ ਨਾ, ਇਹਦਾ ਕੋਈ ਪਿਛਲਾ ਕਰਮ ਸੀ, ਮਾੜੇ ਕਰਮ ਬੜੇ ਕੀਤੇ ਹੋਏ ਸੀ, ਕਰ ਰਹੀ ਹੈ, ਦਿਨ ਰਾਤ ਕਰ ਰਹੀ ਹੈ, ਕੇਵਲ ਤੋਂ ਕੇਵਲ ਵਿਸ਼ਿਆਂ ਵਿਕਾਰਾਂ ਦੇ ਵਿੱਚ, ਕੇਵਲ ਤੋਂ ਕੇਵਲ ਮਾਇਆ ਪੈਸੇ ਦਾ ਮਤਲਬ ਹੈ, ਇਹਦਾ ਸਵਾਦਾਂ ਦਾ ਮਤਲਬ ਹੈ। ਤੇ ਅੱਜ ਇਹਦਾ ਇੱਕ ਕਰਮ ਜਾਗ ਪਿਆ ਕਿ ਬਾਰਿਸ਼ ਹੋ ਰਹੀ ਹੈ, ਕਿ ਬਾਹਰ ਦੇਖੇ ਕੋਈ ਇੱਕ ਭਗਵੇਂ ਕੱਪੜੇ ਦਾ ਖੜਾ ਵਾ, ਭਗਵੇਂ ਲਾ ਲਈਏ, ਸਾਧੂ ਵਾਲੇ ਲਾ ਲਈਏ, ਜਿਹੜੇ ਮਰਜ਼ੀ ਲਾ ਲਓ, ਇੱਕ ਧਾਰਮਿਕ ਬਾਣੇ ਵਾਲਾ ਸ਼ਖਸ ਖੜਾ ਵਾ, ਮੀਂਹ 'ਚ ਭਿੱਜ ਰਹੀ ਹੈ, ਪਤਾ ਨਹੀਂ ਕੀ ਮਨ 'ਚ ਆਇਆ ਕਹਿੰਦੇ ਬਾਬਾ ਜੀ, ਸਾਧੂ ਜੀ, ਜੋ ਵੀ ਕੁਛ ਕਹਿਣਾ ਸੀ ਧਾਰਮਿਕ ਤੌਰ ਤੇ ਬੁਲਾਇਆ, ਆ ਜਾਓ ਜੀ ਅੰਦਰ ਆ ਜਾਓ। ਆ ਗਈ, ਗਿੱਲੇ ਕੱਪੜੇ ਸੀ, ਦੂਸਰੇ ਵਸਤਰ ਦਿੱਤੇ, ਅੱਗ ਜਲਾਈ ਸੇਕਣ ਨੂੰ, ਤੇ ਸੇਕਦੇ ਸੇਕਦੇ ਆ ਵਿਚਾਰਾਂ ਚੱਲ ਪਿਆ। ਧਰਮੀ ਬੰਦਾ ਤਾਂ ਧਰਮ ਦੀਆਂ ਗੱਲਾਂ ਕਰਦਾ ਨਾ, ਉਹਨਾਂ ਦਾ ਕੇਵਲ ਤੋਂ ਕੇਵਲ ਮਹਾਤਮਾ ਦੇ ਮੁਖ ਤੋਂ ਜੋ ਵੀ ਪ੍ਰਮਾਤਮਾ ਦੀ ਸਿਫਤ ਸ਼ਲਾਘਾ ਸੀ, ਉਹ ਤਾਂ ਹਮੇਸ਼ਾ ਹੀ ਸਿਫਤ ਕਰਦੇ ਤੇ ਕਰਵਾਉਂਦੇ ਆ। ਜਿਉਂ-ਜਿਉਂ ਗਣਕਾ ਸੁਣਦੀ ਜਾ ਰਹੀ ਹੈ, ਮਨ ਦਰਵ ਹੋ ਗਏ, ਪਿਘਲਦਾ ਜਾ ਰਹੀ ਹੈ ਬਚਨਾਂ ਦੇ ਨਾਲ। ਉਹਦਾ ਜੋ ਅੰਦਰ ਦਾ ਹਿਰਦਾ ਸੀ ਨਾ, ਉਹ ਕੋਮਲ ਹੁੰਦਾ ਜਾ ਰਿਹਾ। ਜਦੋਂ ਸਾਰੀ ਵਾਰਤਾਲਾਪ ਸੁਣੀ, ਸਵੇਰ ਹੋਈ, ਜੋ ਵੀ ਅੰਮ੍ਰਿਤ ਵੇਲੇ ਭੋਜਨ ਪ੍ਰਸਾਦਾ ਚਾਹ ਪਾਣੀ ਛਕਾਉਣਾ ਛਕਾਇਆ। ਜਦੋਂ ਮਹਾਤਮਾ ਤੁਰਨ ਲੱਗੇ, ਚਰਨੀ ਡਿੱਗ ਪਈ, ਮਹਾਤਮਾ ਜੀ ਮੈਂ ਤਾਂ ਸਾਰੀ ਉਮਰ ਮਾੜੇ ਕਰਮ ਕੀਤੇ ਹੈ, ਪਰ ਜੋ ਜੋ ਮੈਂ ਤੁਹਾਡੇ ਬਚਨ ਸੁਣੇ ਆ ਤੇ ਮਾੜੇ ਕਰਮਾਂ ਦਾ ਤਾਂ ਫਿਰ ਮੈਨੂੰ ਨਰਕ ਭੋਗਣਾ ਪੈਣਾ ਨਾ, ਕੋਈ ਉਪਰਾਲਾ ਵੀ ਹੋ ਸਕਦਾ, ਮੈਂ ਕੀ ਬਚ ਸਕਦੀ ਹਾਂ? ਮਹਾਤਮਾ ਕਹਿੰਦੇ ਜ਼ਰੂਰ ਭਾਈ, ਕਿ ਜੇ ਭਾਈ ਤੁਸੀਂ ਸੱਚੇ ਇਰਾਦੇ ਦੇ ਨਾਲ, ਮਨ ਦੇ ਨਾਲ ਹਜ਼ਾਰਾਂ ਲੱਖਾਂ ਕਰੋੜਾਂ ਵੀ ਔਗਣ ਕਰ ਲਓ ਨਾ, ਪਰ ਜਿਸ ਦਿਨ ਆਉਣਾ ਸ਼ਰਧਾ ਭਾਵਨਾ ਨਾਲ ਆ ਜਾ, ਸਾਰੇ ਔਗਣ ਮਿਟਾ ਦਿੰਦਾ ਵਾਹਿਗੁਰੂ ਨਿਰੰਕਾਰ। ਕਹਿੰਦੇ ਐਂ ਕਰ ਭਾਈ, ਪਤਾ ਸੀ ਮਹਾਤਮਾ ਨੂੰ ਕਿ ਜਿਹਨੂੰ ਸਿੱਧਾ ਮਾਲਾ ਹੱਥ 'ਚ ਫੜਾਈ ਇਹਨੇ ਜਪਣੀ ਨਹੀਂ, ਸਿੱਧਾ ਇਹਨੇ ਰਾਮ ਰਾਮ ਨਹੀਂ ਕਹਿਣਾ, ਉਲਟ ਕਰ ਦਿੱਤਾ। ਹੁਣ ਜੁਗਤੀ ਹੁੰਦੀ ਹੈ ਮਹਾਤਮਾ ਦੇ ਕੋਲੇ। ਕਹਿੰਦੇ ਭਾਈ ਐਂ ਕਰ, ਮੇਰਾ ਇੱਕ ਕੰਮ ਕਰ, ਮੈਂ ਆ ਕੇ ਨਾ ਤੈਨੂੰ ਇਹ ਨਹੀਂ ਕਿ ਤੂੰ ਇਹ ਕਾਰਜ ਕਰਨਾ ਤੇ ਤੂੰ ਸ਼ੁੱਧ ਹੋ ਜਾਏਂਗੀ। ਕਹਿੰਦੇ ਤੂੰ ਮੇਰਾ ਇੱਕ ਕੰਮ ਕਰੀ, ਮੈਂ ਥੋੜਾ ਚੱਲਿਆ ਬਾਹਰ ਤੀਰਥ ਯਾਤਰਾ ਤੇ, ਤੇ ਆ ਜਿਹੜਾ ਮੇਰਾ ਤੋਤਾ ਨਾ, ਇਹਨੂੰ ਇੱਕ ਸਬਕ ਪੜ੍ਹਾਉਣਾ ਹੁੰਦਾ ਤੂੰ, ਵੀ ਉਹ ਤੋਂ ਬਗੈਰ ਰਹਿੰਦਾ ਨਹੀਂ ਇਹ, ਇਹ ਇਹਦੀ ਖੁਰਾਕ ਹੈ। ਇਹਨੂੰ ਹਮੇਸ਼ਾ ਕਹਿਣਾ ਉੱਠ ਤੋਤਾ ਰਾਮ ਜਪ ਰਾਮ ਨਾਮ। ਇੰਨਾ ਕੁ ਕਹਿ ਦਿਆ ਕਰੇਂਗੀ ਕਿ ਜਦੋਂ ਵੀ ਇਹਨੂੰ ਬੁਲਾਉਣਾ ਇਸੇ ਨਾਮ ਦੇ ਨਾਲ ਬੁਲਾਉਣਾ, ਉੱਠ ਗੰਗਾ ਰਾਮ ਬੋਲ ਰਾਮ ਰਾਮ, ਇਸ ਤਰ੍ਹਾਂ ਦੇ ਸ਼ਬਦ ਉਚਾਰਨੇ ਆ ਕਿ ਕੇਵਲ ਤੋਂ ਕੇਵਲ ਇਹੀ ਸ਼ਬਦ ਦਾ ਇਸ ਨੂੰ ਗਿਆਨ ਦੇਣਾ ਹੈ, ਪੱਟੀ ਪੜਾਇਆ ਕਰ। ਹੁਣ ਇਹ ਤਾਂ ਇੱਕ ਜੁਗਤੀ ਸੀ ਮਹਾਤਮਾ ਦੀ, ਲਿਆ ਤੋਤਾ ਚਲੀ ਗਈ। ਤੇ ਅੱਗੇ ਮਹਾਤਮਾ ਹੁਣ ਉਹ ਤਾਂ ਭਾਈ ਦੈਵੀ ਸ਼ਕਤੀ ਸੀ, ਉਹ ਤਾਂ ਵਾਹਿਗੁਰੂ ਵੱਲੋਂ ਭੇਜਿਆ ਹੋਇਆ ਇੱਕ ਦੇਵ ਦੂਤ ਸੀ। ਸਮਝੋ ਕਿ ਜਿਹਦੇ ਕਰਮ ਚੰਗੇ ਹੁੰਦੇ ਆ ਉਹਨਾਂ ਵਾਸਤੇ ਵਾਹਿਗੁਰੂ ਖੁਦ ਹੀ ਕੋਈ ਨਾ ਕੋਈ ਰਸਤਾ ਖੋਲ ਦਿੰਦਾ। ਭਜਨ ਬੰਦਗੀ ਦਾ ਸਭ ਤੋਂ ਵੱਡਾ।
ਤੇ ਜਦੋਂ ਮਹਾਤਮਾ ਚਲੇ ਗਏ ਤੇ ਗੰਗਾ ਇਸ ਤਰ੍ਹਾਂ ਹੀ ਭਾਈ ਉਹ ਗਣਕਾ ਤੋਤੇ ਨੂੰ ਨਾਮ ਜਪਾਉਂਦੀ ਹੈ, ਹਰ ਦਿਨ ਉਸ ਨੂੰ ਚੂਰੀ ਖਿਲਾਇਆ ਕਰ, ਉੱਠ ਗੰਗਾ ਰਾਮ ਜਪ ਰਾਮ ਨਾਮ। ਕਰਦਿਆਂ ਕਰਦਿਆਂ ਰਾਮ ਨਾਮ ਕਹਿੰਦਿਆਂ ਸਿਖਾਉਂਦੀ ਸਿਖਾਉਂਦੀ ਆਪ ਸਿੱਖ ਗਈ, ਆਪ ਆਪਣਾ ਮਨ ਸ਼ੁੱਧ ਕਰ ਲਿਆ, ਸ਼ੁੱਧ ਹੋ ਗਿਆ ਮਨ। ਤੇ ਇਸ ਤਰ੍ਹਾਂ ਹੀ ਭਾਈ ਸਮਾਂ ਬੀਤਦਾ ਗਿਆ। ਇੱਕ ਦਿਨ ਐਸਾ ਹੋਇਆ, ਬਾਰਿਸ਼ ਹੋ ਰਹੀ ਸੀ ਫਿਰ ਕਿ ਅੰਧੇਰਾ ਸੀ ਭਾਈ, ਤੇ ਉਸ ਜਿਸ ਪਿੰਜਰੇ ਵਿੱਚ ਉਹ ਤੋਤਾ ਬੈਠਾ ਹੈ, ਕਹਿੰਦੇ ਉਸ ਤੋਤੇ ਦੇ ਵਿੱਚ ਕੋਈ ਸੱਪ ਵੜਿਆ ਛੋਟਾ ਜਿਹਾ, ਤੋਤੇ ਨੂੰ ਡੱਸਿਆ, ਤੋਤਾ ਮਰ ਗਿਆ। ਹੁਣ ਗਣਕਾ ਉੱਠੀ, ਇਸ਼ਨਾਨ ਪਾਣੀ ਕੀਤਾ, ਆਵਾਜ਼ਾਂ ਮਾਰ ਰਹੀ ਹੈ, ਗੰਗਾ ਰਾਮ ਉੱਠ ਰਾਮ ਨਾਮ। ਇੱਕ ਆਵਾਜ਼, ਦੋ ਆਵਾਜ਼, ਕੋਈ ਜਵਾਬ ਨਾ ਆਇਆ। ਹਾਰ ਕੇ ਕਹਿੰਦੀ ਜ਼ਿਆਦਾ ਸੌਂ ਗਏ, ਅੱਜ ਇਹਨੂੰ ਉਠਾ ਲਾਂ ਮੈਂ। ਜਦੋਂ ਹੱਥ ਪਾਇਆ ਪਿੰਜਰੇ ਦੇ ਵਿੱਚ, ਮਾਰਨਾ ਸੀ ਤੋਤੇ ਦੇ, ਲੱਗ ਗਿਆ ਸੱਪ ਦੇ, ਸੱਪ ਨੇ ਭਾਈ ਡੰਗ ਮਾਰੇ। ਇਹ ਵੀ ਇੱਕ ਜੁਗਤੀ ਸੀ ਪ੍ਰਮਾਤਮਾ ਦੀ ਮੁਕਤੀ ਕਰਨ ਦੀ। ਗੱਲ ਮੁਕਤੀ ਦੀ ਹੁੰਦੀ ਹੈ ਕਿ ਕਿਵੇਂ ਮੁਕਤ ਕਰਨਾ ਹੈ। ਤੇ ਜਦੋਂ ਹੀ ਉਸ ਗਣਕਾ ਨੇ ਭਾਈ ਹੱਥ ਮਾਰੇ, ਸੱਪ ਦੇ ਲੱਗਿਆ, ਸੱਪ ਨੇ ਡੰਗ ਮਾਰੇ, ਮੁਕਤੇ ਸੀ ਰਾਮ ਰਾਮ, ਕਿ ਅਖੀਰ ਦੇ ਵਿੱਚ ਰਾਮ ਨਾਮ ਜਪਦਿਆਂ ਮ੍ਰਿਤਿੂ ਹੋਈ। ਅੰਤ ਕਾਲ ਜੋ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੋ ਮਰੇ। ਕਹਿੰਦੇ ਜਿਹੜੇ ਨਰਾਇਣ ਨਰਾਇਣ ਕਰਦੇ, ਵਾਹਿਗੁਰੂ ਵਾਹਿਗੁਰੂ ਕਰਦੇ, ਅਖੀਰ ਦੇ ਸਵਾਸ ਤੱਕ ਕੇਵਲ ਤੋਂ ਕੇਵਲ ਉਹਨੂੰ ਧਿਆਉਂਦੇ ਆ, ਕਹਿੰਦੇ ਉਹਨਾਂ ਦਾ ਹਾਲਤ ਕੀ ਹੁੰਦੀ ਹੈ? ਅੰਤ ਕਾਲ ਜੋ ਨਰਾਇਣ ਸਿਮਰੇ, ਐਸੀ ਚਿੰਤਾ ਮੇ ਜੋ ਰੇ। ਬਦ ਤਲੋਚਨ ਤੇ ਨਰ ਮੁਕਤਾ, ਪਿਤੰਬਰ ਵਾਕੇ ਹਿਰਦੇ ਵਸੇ। ਕਹਿੰਦੇ ਕੇਵਲ ਤੋਂ ਕੇਵਲ ਜਿਹਨੇ ਰਾਮ ਨਾਮ ਦਾ ਨਾਮ ਜਪਿਆ ਅਖੀਰ ਦੇ ਸਮੇਂ ਤੇ ਵੀ, ਉਹ ਵੀ ਪਈ ਜੋ ਗਣਕਾ ਨਾਲ ਹੋਇਆ, ਕੀ ਹੋਇਆ? ਆਗੇ ਦੇਵਗਨ, ਕਿਉਂ ਅਖੀਰ ਦੇ ਸਵਾਸਾਂ 'ਚ ਰਾਮ ਨਾਮ ਕਹਿ ਰਹੇ ਸੀ ਨਾ, ਤੇ ਦੇਵਤੇ ਆ ਗਏ ਭਾਈ, ਭਾਵ ਉਹਦੇ ਚੰਗੇ ਗੁਣ ਦੇ ਨਾਲ ਆ ਗਏ ਤੇ ਸਿੱਧੇ ਲੈ ਗਈ ਗਈ ਬੈਕੁੰਠ, ਕਿ ਬੈਕੁੰਠ ਨੂੰ ਚਲੇ ਗਈ, ਭਾਵ ਪ੍ਰਮਾਤਮਾ ਦੇ ਘਰ ਚਲੀ ਗਈ ਹੈ। ਜਿਹਨੂੰ ਧਿਆਉਣਾ ਸੀ ਫਿਰ ਉਹਦੇ ਕੋਲ ਹੀ ਜਾਣਾ ਨਾ। ਆਪਾਂ ਵੀ ਫਿਰ ਉਹਦੇ ਕੋਲ ਤਦ ਹੀ ਜਾ ਸਕਦੇ ਹਾਂ ਜੇ ਧਿਆਵਾਂਗੇ ਭਾਈ। ਪਰ ਇਹ ਜੋ ਮਾਨ, ਇਹ ਜੋ ਰਸਤਾ ਨਾ ਕੇਵਲ ਤੋਂ।